ਮੇਰਾ ਨਾਮ ਸੁਖਜੀਤ ਕੌਰ ਆ। ਇੱਥੇ ਸਾਡੇ ਵੱਲ ਪਾਣੀ 6-6 7-7 ਫੁੱਟ ਆਇਆ ਹੋਇਆ ਸੀ। ਸਾਡੇ ਘਰਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ ਸੀ। ਸਾਰਿਆਂ ਨੇ ਬੰਨ 'ਤੇ ਰਹਿ ਕੇ ਗੁਜ਼ਾਰਿਆ ਸੀ ਅਤੇ ਸਾਰਿਆਂ ਦਾ ਬਹੁਤ ਬਹੁਤ ਮਾੜਾ ਹਾਲ ਹੋਇਆ ਹੋਇਆ। ਸਾਨੂੰ ਕਿਸੇ ਟਰੈਕਟਰ, ਟਰਾਲੀ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਸਾਡੇ ਜਿਹੜੇ ਘਰ ਆ, ਉਹ ਦੇਖ ਕੇ ਸਾਨੂੰ ਬਣਾ ਕੇ ਦੇਣ, ਸਾਡੇ ਹਾਲਾਤ ਦੇਖਣ। ਇਸ ਤੋਂ ਵੱਧ ਸਾਨੂੰ ਕੁਛ ਨਹੀਂ ਚਾਹੀਦਾ, ਕੁਛ ਵੀ।
ਕਿੰਨੇ ਘਰ ਆ ਤੁਹਾਡੇ ਪਿੰਡ ਦੇ ਵਿੱਚ ਇੱਦਾਂ ਦੇ?
ਇੱਥੇ 150 ਘਰ ਹੈਗੇ ਆ, 150।
ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਮਿਹਨਤ ਮਜ਼ਦੂਰੀ ਕਰਕੇ। ਸਾਡੇ ਭਰਾ ਆ, ਸਾਡੇ ਪਾਪਾ ਜੀ ਦੀ ਤਾਂ ਛੋਟੇ ਹੁੰਦਿਆਂ ਤੋਂ ਹੀ, ਜਦੋਂ ਹੈਗੇ ਸੀ ਉਦੋਂ ਦੀ ਡੈਥ ਹੋਈ ਹੋਈ ਆ। ਉਹਨਾਂ ਨੇ ਹੀ ਸਾਨੂੰ ਪਾਲਿਆ ਸਾਂਭਿਆ।
ਤੁਸੀਂ ਰੋ ਕਿਉਂ ਰਹੇ ਹੋ ਹੁਣ?
ਕਿਉਂਕਿ ਘਰਾਂ ਦੇ ਹਾਲਾਤ ਦੇਖ ਕੇ।
ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਾਰੇ ਪਿੰਡ ਦੀ ਮਦਦ ਕੀਤੀ ਜਾਵੇ। ਹੋਰ ਇਸ ਤੋਂ ਵੱਧ ਸਾਨੂੰ ਕੁਛ ਨਹੀਂ ਚਾਹੀਦਾ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਬ੍ਰਦਰ ਆ, ਇੱਕ ਮੇਰੇ ਮੰਮਾ ਆ।
ਤੇ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਹੁਣ?
ਗੁਜ਼ਾਰਾ ਸਾਡੇ ਬ੍ਰਦਰ ਹੀ ਕਮਾ ਕੇ ਲਿਆਉਂਦੇ, ਜੋ ਵੀ ਲੈ ਕੇ ਆਉਂਦੇ, ਉਹਨਾਂ ਰਾਹੀਂ ਸਾਡਾ ਗੁਜ਼ਾਰਾ ਹੋ ਰਿਹਾ। ਸਾਨੂੰ ਕਿਸੇ ਸਰਕਾਰੀ ਸਹੂਲਤ, ਸਰਕਾਰੀ ਮਦਦ ਕੁਛ ਵੀ ਨਹੀਂ ਇੱਥੇ ਆਇਆ। ਸਿਰਫ ਰਾਸ਼ਨ ਹੀ ਆ ਜਿਹੜਾ ਆਇਆ ਸਾਨੂੰ ਮਿਲਿਆ, ਲੰਗਰ ਆ ਚਾਹੇ, ਉਹੀ ਚੀਜ਼ ਆ ਬਸ। ਹੋਰ ਇਹ ਕੋਈ ਕਮਰਿਆਂ ਕੁਮਰਿਆਂ ਦੀ ਕਿਸੇ ਨੇ ਸਹੂਲਤ ਨਹੀਂ ਦਿੱਤੀ। ਹਰ ਜਗ੍ਹਾ 'ਤੇ ਹਰ ਕੋਈ ਚੀਜ਼ ਮਿਲ ਰਹੀ ਆ, ਟਰੈਕਟਰ ਮਿਲ ਰਿਹਾ, ਪੈਲੀਆਂ ਵਾਲਿਆਂ ਨੂੰ, ਜ਼ਮੀਨਾਂ ਵਾਲਿਆਂ ਨੂੰ ਮਿਲ ਰਿਹਾ, ਗਰੀਬਾਂ ਦੀ ਕੋਈ ਸਹੂਲਤ ਨਹੀਂ ਆਈ, ਕੁਛ ਵੀ ਨਹੀਂ ਆਇਆ।
ਕੀ ਤੁਹਾਡਾ ਨਾਮ ਆ, ਕਿਸ ਪਿੰਡ ਦੇ ਰਹਿਣ ਵਾਲੇ?
ਨਾਮ ਮੇਰਾ ਜੀ ਕਰਨੈਲ ਸਿੰਘ ਹੈ, ਪਿੰਡ ਬਾਗੂਵਾਲ ਦੇ ਆ। ਸਾਡੇ ਕੋਲ ਕੁਛ ਵੀ ਨਹੀਂ।
ਪਾਣੀ ਮੁੜਨ ਤੋਂ ਬਾਅਦ ਕਿਹੋ ਜਿਹੇ ਹਾਲਾਤ ਨੇ ਘਰ ਦੇ?
ਹਾਲਾਤ ਬਹੁਤ ਬੁਰੇ ਆ ਸਰ ਸਾਡੇ।
ਕੀ ਕੰਮ ਕਰਦੇ ਹੋ?
ਮਜ਼ਦੂਰੀ ਕਰਦੇ।
ਕੀ ਮੰਗ ਆ ਸਰਕਾਰ ਤੋਂ?
ਸਰਕਾਰ ਤੋਂ ਮੰਗ ਅਸੀਂ ਕਹਿੰਦੇ ਕਿ ਆਵੇ ਅੱਗੇ ਸਾਨੂੰ ਛੱਤਾਂ, ਕੋਠੇ, ਮਕਾਨ ਬਣਾ ਦੇਵੇ। ਉੱਥੇ ਬੰਨ੍ਹ 'ਤੇ ਵੀ ਰਹੇ ਤੰਬੂ ਵਿੱਚ, ਇੱਥੇ ਵੀ ਤੰਬੂ ਵਿੱਚ ਆ, ਛੋਟੇ ਛੋਟੇ ਬੱਚੇ ਆ ਤੇ ਸਾਡੇ ਕੋਲ ਕੁਛ ਵੀ ਨਹੀਂ ਬਚਿਆ।
ਕੋਈ ਪਹਿਲਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸਮਾਜ ਸੇਵੀ ਸੰਸਥਾ ਪਹੁੰਚੀ ਇੱਥੇ ਜੀ?
ਨਹੀਂ ਜੀ।
ਕੀ ਨਾਮ ਆ ਤੁਹਾਡਾ?
ਪਰਮਜੀਤ ਕੌਰ।
ਇਸ ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਆ ਗਿਆ ਸੀਗਾ ਤੇ ਹੁਣ ਦੇ ਕੀ ਹਾਲਾਤ ਨੇ?
ਹਾਲਾਤ ਤਾਂ ਬਹੁਤ ਬੁਰੇ ਨੇ ਵੀਰ ਜੀ, ਪਾਣੀ ਬਹੁਤ ਆ ਗਿਆ ਸੀ, ਸਮਾਨ ਵੀ ਸਾਡਾ ਸਾਰਾ ਗੁੱਲ ਹੋ ਗਿਆ ਤੇ ਦਿਹਾੜੀ ਮਿਹਨਤ ਕਰਨ ਵਾਲੇ ਆ, ਦੋ ਸਾਡੇ ਬੱਚੇ ਨੇ, ਇੱਥੇ ਅੱਠ ਜੀ ਰਵੀਦਾ ਤੇ ਛੱਤਾਂ ਸਾਡੀਆਂ ਡਿੱਗਣ ਵਾਲੀਆਂ ਨੇ।
ਕਿੱਥੇ ਸੋ ਰਹੇ ਹੋ ਤੁਸੀਂ ਅੱਜ ਕੱਲ੍ਹ?
ਅਸੀਂ ਹੁਣ ਤੰਬੂਆਂ ਵਿੱਚ ਹੀ।
ਤੇ ਅੰਦਰ ਕਿਉਂ ਨਹੀਂ ਸੌਂਦੇ?
ਅੰਦਰ ਛੱਤਾਂ ਦਾ ਡਰ ਹੈ, ਛੱਤਾਂ ਡਿੱਗਣ ਵਾਲੀਆਂ ਨੇ।
ਕਿਸੇ ਹੋਰ ਦੀ ਡਿੱਗੀ ਵੀ ਹੈ ਛੱਤ?
ਹਾਂ, ਚਾਚੇ ਕੀ ਨਾਲ ਡਿੱਗੀ ਹੈ। ਸਾਡੀਆਂ ਵੀ ਟਾਈਲਾਂ 'ਚ ਡਿੱਗਣ ਵਾਲੀਆਂ ਨੇ ਵੀਰ ਜੀ।
ਗੁਜ਼ਾਰਾ ਕਿਸ ਤਰੀਕੇ ਨਾਲ ਚੱਲਦਾ ਹੁਣ ਤੁਹਾਡਾ?
ਇੱਦਾਂ ਹੀ ਹੈ ਬਸ, ਦਿਹਾੜੀ ਮਿਹਨਤੀ।
ਤੇ ਬੜੇ ਲੋਕ ਮਦਦ ਲਈ ਅੱਗੇ ਆ ਰਹੇ ਆ, ਕੀ ਕਹਿਣਾ ਚਾਹੋਗੇ?
ਨਹੀਂ ਵੀਰ ਜੀ, ਲੰਗਰ ਬਹੁਤ ਆਇਆ, ਹੋਰ ਵਾਧੂ ਸਹਾਇਤਾ ਕੀਤੀ ਨੇ ਪਰ ਲੰਗਰ ਪਾਣੀ ਦੀ, ਪਰ ਇਹੋ ਜਿਹੀ ਨਹੀਂ ਆਈ ਸਾਡੇ ਕਮਰਿਆਂ ਬਾਰੇ ਕੋਈ ਵੀ। ਬਹੁਤ ਬੁਰੇ ਹਾਲ ਨੇ।
ਸਮਾਜ ਸੇਵੀਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹੋ ਹੀ ਕਹਿੰਦੇ ਆ, ਸਾਡੇ ਕਮਰਿਆਂ ਬਾਰੇ ਕੋਈ ਆ ਕੀਤਾ ਜਾਵੇ ਹੱਲ ਮਸਲਾ।
ਠੀਕ। ਕੀ ਨਾਮ ਆ, ਕੀ ਗੱਲ ਹੋਈ ਸੀ ਇੱਥੇ?
ਮੇਰਾ ਨਾਮ ਮਨਿੰਦਰ ਕੌਰ ਹੈ। ਸਾਡੇ ਪਿੰਡ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ, ਇਸ ਕਰਕੇ ਸਾਡੀ ਛੱਤ ਡਿੱਗ ਗਈ ਸੀ ਅਤੇ ਬੰਨ੍ਹ 'ਤੇ ਵੀ ਤੰਬੂਆਂ 'ਚ ਰਹਿ ਰਹੇ ਸੀ, ਘਰ ਵੀ ਹੁਣ ਤੰਬੂਆਂ 'ਚ ਰਹਿ ਰਹੇ ਹਾਂ।
ਹੁਣ ਤੁਸੀਂ ਤੰਬੂਆਂ 'ਚ ਰਹਿੰਦੇ ਪਏ?
ਅਤੇ ਹਾਂਜੀ।
ਤੇ ਕਿੰਨਵੀਂ 'ਚ ਪੜ੍ਹਦੀ ਆ ਤੂੰ?
ਮੈਂ ਪੰਜਵੀਂ 'ਚ ਪੜ੍ਹਦੀ ਸੀ।
ਤੇ ਆ ਤੇਰੀ ਭੈਣ ਆ?
ਇਹ ਹਾਂਜੀ।
ਇਹ ਕਿੰਨਵੀਂ 'ਚ ਪੜ੍ਹਦੀ ਆ?
ਇਹ ਮੇਰੀ ਚੌਥੀ 'ਚ।
ਤੇ ਹੁਣ ਤੁਹਾਡਾ ਘਰ ਡਿੱਗ ਗਿਆ ਵਾ, ਤੁਸੀਂ ਹੁਣ ਕਿੱਥੇ ਰਹਿੰਦੇ ਪਏ ਹੋ?
ਹਾਂਜੀ। ਅਸੀਂ ਘਰ ਰਹਿ ਰਹੇ ਸੀ ਤੰਬੂ ਪਾ ਕੇ ਅਤੇ ਮੇਰੇ ਡੈਡੀ ਦੇ ਸੱਪ ਲੜ ਗਿਆ ਸੀ।
ਕਿੱਦਾਂ?
ਇਹ ਅਸੀਂ ਬੇੜੀ 'ਤੇ ਜਾ ਰਹੇ ਸੀ ਅਤੇ ਤਾਂ ਇਸ ਕਰਕੇ ਸੱਪ ਲੜ ਗਿਆ ਸੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿ ਰਹੀ ਸੀ ਕਲਾਕਾਰ ਜਿਹੜੇ ਹੈਗੇ ਆ ਉਹ ਸਾਡਾ ਕੋਠਾ ਪਾ ਦੇਣ।
ਤੁਸੀਂ ਇਹ ਕਲਾਕਾਰਾਂ ਦਾ ਕਿਉਂ ਕਹਿ ਰਹੇ ਹੋ?
ਵੱਡੇ ਕਲਾਕਾਰ ਜਿਹੜੇ ਹੈਗੇ ਆ ਉਹਨਾਂ ਨੂੰ ਟਰੈਕਟਰ ਦੇ ਰਿਹਾ, ਮਦਦ ਕਰ ਰਿਹਾ ਅਤੇ ਸਾਡੀ ਮਦਦ ਕਰ ਦੇਣ।
ਕੀ ਚਾਹੁੰਦੇ, ਕੀ ਮਦਦ ਕਰ ਤੁਹਾਡੀ ਉਹ?
ਸਾਡਾ ਕੋਠਾ ਪੈ ਜੇ।
ਤੇ ਹੋਰ?
ਕਾਪੀਆਂ ਲਿਆ ਦੇਣ ਸਾਡੀਆਂ ਅਤੇ ਸਕੂਲ ਲੱਗਣ ਲੱਗ ਪਏ ਸੀ ਅਤੇ ਦੂਜਾ ਇੱਕ ਮੈਂ ਪੁਲਿਸ ਦੀ ਨੌਕਰੀ।
ਤੁਸੀਂ ਵੱਡੇ ਹੋ ਕੇ ਬਣਨਾ ਕੀ ਚਾਹੁੰਦੇ ਹੋ?
ਭਾਜੀ, ਕੀ ਤੁਹਾਡਾ ਨਾਮ ਆ, ਕਿਸ ਪਿੰਡ ਦੇ ਰਹਿਣ ਵਾਲੇ ਹੋ, ਕੀ ਹਾਲਾਤ ਨੇ ਇਸ ਵੇਲੇ ਘਰ ਦੇ?
ਭਾਜੀ, ਮੇਰਾ ਨਾਮ ਹਰਜਿੰਦਰ ਸਿੰਘ ਹੈ, ਪਿੰਡ ਬਾਗੂਵਾਲ ਜੀ। ਸਾਡਾ ਹਾਲਾਤ ਬਹੁਤ ਮਾੜੇ ਆ ਜੀ। ਘਰ ਦੇ ਛੱਤਾਂ ਡਿੱਗ ਚੁੱਕੀਆਂ, ਖਾਣ ਨੂੰ ਸਾਡੇ ਕੋਲ ਦਾਣੇ ਸਾਡੇ ਖਰਾਬ ਹੋ ਚੁੱਕੇ ਆ। ਸਾਡੇ ਘਰ ਡਿੱਗੇ ਹੋਏ ਆ, ਕੰਮ ਸਾਡੇ ਬੰਦ ਹੋ ਗਿਆ ਜੀ। ਕੁਛ ਵੀ ਘਰੇ ਨਹੀਂ ਬਚਿਆ ਸਾਡੇ ਕੋਲ ਵੀ ਜਿਹੜਾ ਅਸੀਂ ਰਹਿ ਸਕੀਏ ਇੱਥੇ। ਸਾਡੇ ਘਰ ਬਾਰ ਸਾਰਾ ਕੁਝ ਖਰਾਬ ਹੋ ਗਿਆ ਜੀ, ਕੱਪੜੇ ਜੋ ਕੁਛ ਵੀ ਸੀ ਸਾਰਾ ਕੁਝ ਖਰਾਬ ਹੋ ਗਿਆ ਪਾਣੀ ਨਾਲ।
ਕੰਮ ਕੀ ਕਰਦੇ ਹੋ?
ਕੰਮ ਜੀ ਮਜ਼ਦੂਰੀ ਕਰਦੇ ਆ ਜੀ, ਮਜ਼ਦੂਰੀ ਕਰਕੇ ਖਾਂਦੇ ਜੀ।
ਕਿੰਨਾ ਕੁ ਚਿਰ ਪਾਣੀ ਰਿਹਾ ਇੱਥੇ?
ਸਰ, ਮਹੀਨਾ ਹੀ ਰਿਹਾ ਪੂਰਾ ਜੀ, ਇੱਕ ਮਹੀਨਾ ਪਾਣੀ ਚੱਲਿਆ ਜੀ।